ਕਾਂਗਰਸ ਦਾ ਟਕਸਾਲੀ ਪਰਿਵਾਰ ਅਤੇ ਸਾਬਕਾ ਕਾਂਗਰਸ ਦੇ ਕੌਂਸਲਰ ਸਵਰਗਵਾਸੀ ਹਰਨੇਕ ਸਿੰਘ ਸਿਫਤੀ ਦੇ ਸਪੁੱਤਰ ਕਰਮਜੀਤ ਸਿੰਘ।
ਪਰ ਗਰਾਸ ਰੂਟ ਲੈਵਲ ਤੱਕ ਜਾ ਕੇ ਕੰਮ ਕਰਾਉਣਾ ਆਪਣੇ ਮੁਹੱਲਿਆਂ ਦਾ, ਇੱਕ ਸੀਵਰੇਜ ਤੋਂ ਲੈ ਕੇ, ਲਾਈਟਾਂ ਤੋਂ ਲੈ ਕੇ, ਇੱਕ ਸਫਾਈ ਦਾ ਲੈ ਕੇ ਜਾਂ ਹਰ ਇੱਕ ਚੀਜ਼ ਨੂੰ ਠੀਕ ਕਰਾਉਣਾ, ਉਹ ਮਿਊਨਿਸਪਲ ਕੌਂਸਲਰ ਦਾ ਕੰਮ।
ਬਹੁਤ ਕਾਬਲੇ ਤਾਰੀਫ ਆ। ਜੋ ਮੈਂ ਇਹਨਾਂ ਨੇ ਇੱਕ ਹੁਣ 10 ਲੱਖ ਦਾ ਜੋ ਬੀਮਾ ਆਮ ਬੰਦੇ ਨੂੰ ਦਿੱਤਾ, ਇੱਕ ਤਾਂ ਜੋ ਗਰੀਬ ਪਰਿਵਾਰ ਕੀ ਚਾਹੁੰਦਾ ਜੀ, ਇੱਕ ਤਾਂ ਸਿਹਤ ਸਹੂਲਤ ਚਾਹੀਦੀ ਆ, ਇੱਕ ਐਜੂਕੇਸ਼ਨ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕਾਂਗਰਸ ਦਾ ਟਕਸਾਲੀ ਪਰਿਵਾਰ ਅਤੇ ਸਾਬਕਾ ਕਾਂਗਰਸ ਦੇ ਕੌਂਸਲਰ ਸਵਰਗਵਾਸੀ ਹਰਨੇਕ ਸਿੰਘ ਸਿਫਤੀ ਦੇ ਸਪੁੱਤਰ ਕਰਮਜੀਤ ਸਿੰਘ ਸਿਫਤੀ, ਅਮਰਜੀਤ ਸਿੰਘ ਸਿਫਤੀ ਹੋਏ ਪਰਿਵਾਰ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਲ।
ਆਮ ਆਦਮੀ ਪਾਰਟੀ ਜਿੰਦਾਬਾਦ। ਸ੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸ੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਤਰਨਪ੍ਰੀਤ ਸਿੰਘ ਸੋਧ ਜਿੰਦਾਬਾਦ। ਸਰਦਾਰ ਤਰਨਪ੍ਰੀਤ ਸਿੰਘ ਸੋਧ।
ਉਚੇਚੇ ਤੌਰ ਤੇ ਧੰਨਵਾਦ ਕਰਦਾ। ਤੁਸੀਂ ਅੱਜ Khanna ਵਿਖੇ ਐਡੀ ਵੱਡੀ ਗਿਣਤੀ 'ਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ, ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅੱਜ ਬਹੁਤ ਵੱਡਾ ਵਾਧਾ ਹੋਇਆ। ਖੰਨੇ ਦਾ ਕਾਂਗਰਸ ਦਾ ਬਹੁਤ ਪੁਰਾਣਾ ਟਕਸਾਲੀ ਪਰਿਵਾਰ, ਸਿਫਤੀ ਪਰਿਵਾਰ, ਉਹਨਾਂ ਦੇ ਹੋਣਹਾਰ ਚਿਰਾਗ ਕਰਮਜੀਤ ਸਿਫਤੀ ਜੀ, ਉਹਨਾਂ ਦੇ ਬ੍ਰਦਰ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਮੇਰੇ ਨਾਲ ਖੜ੍ਹੇ ਨੇ। ਇਹ ਪਰਿਵਾਰ ਐਸਾ ਪਰਿਵਾਰ ਸੀ ਜਿਨ੍ਹਾਂ ਨੇ ਲੰਬਾ ਸਮਾਂ 30 ਸਾਲ ਤੱਕ ਕਾਂਗਰਸ ਦੀ ਸੇਵਾ ਕੀਤੀ ਹੈ, ਪਰ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਆਦਰ ਨਹੀਂ ਮਿਲਿਆ ਉੱਧਰ। ਔਰ ਵੱਡੀ ਗੱਲ ਇਹ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪੰਜਾਬ ਪ੍ਰਤੀ ਕੀਤੇ ਕੰਮਾਂ ਨੂੰ ਦੇਖਦੇ ਹੋਏ, ਅਰਵਿੰਦ ਕੇਜਰੀਵਾਲ ਜੀ ਦੀਆਂ ਭਾਰਤ ਪ੍ਰਤੀ ਨੀਤੀਆਂ ਨੂੰ ਦੇਖਦੇ ਹੋਏ, ਜੋ ਅਸੀਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਰਹੇ ਹਾਂ, ਜੋ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਰਹੇ ਹਾਂ, ਚਾਹੇ ਹੈਲਥ ਸਿਸਟਮ ਹੋਵੇ, ਚਾਹੇ ਐਜੂਕੇਸ਼ਨ ਦਾ ਸਿਸਟਮ ਹੋਵੇ, ਚਾਹੇ ਇਨਫਰਾਸਟ੍ਰਕਚਰ ਦਾ ਸਿਸਟਮ ਹੋਵੇ, ਉਹਦੇ 'ਚ ਸੁਧਾਰ ਕਰਨਾ ਸਾਡੀ ਪ੍ਰਾਇਓਰਟੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਸਿਫਤੀ ਪਰਿਵਾਰ ਨੇ ਵੱਡਾ ਫੈਸਲਾ ਲਿੱਤਾ। ਸੋ ਮੈਂ ਪਰਿਵਾਰ ਦਾ, ਸਿਫਤੀ ਪਰਿਵਾਰ ਦਾ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਹੋਣ ਤੇ ਜਿੱਥੇ ਨਿੱਘਾ ਸਵਾਗਤ ਕਰਦਾ, ਇਹਨਾਂ ਨੂੰ ਜੀਓ ਆਇਆਂ ਨੂੰ ਕਹਿਣਾ। ਆਉਣ ਵਾਲੇ ਸਮੇਂ 'ਚ ਜੋ ਇਹਨਾਂ ਦਾ ਬਣਦਾ ਮਾਣ ਸਤਿਕਾਰ ਆਦਰ ਹੋਊਗਾ, ਇਹਨਾਂ ਨੂੰ ਦਿੱਤਾ ਜਾਊਗਾ। ਸਮਸਤ ਟੀਮ ਸਾਡੀ ਖੰਨੇ ਦੀ ਅੱਜ ਜੋ ਵੀ ਮੇਰੇ ਨਾਲ ਮੇਰੇ ਸਾਥੀ ਸਾਰੇ ਖੜ੍ਹੇ ਨੇ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਵੱਡਾ ਜ਼ੋਰ ਮਾਰ ਕੇ ਸਿਫਤੀ ਸਾਹਿਬ ਨੇ ਅੱਜ ਇਹ ਪਾਰਟੀ ਜੁਆਇਨ ਕੀਤੀ ਹੈ, ਮੈਂ ਉਹਨਾਂ ਦਾ ਵੀ ਸਾਰੀ ਆਪਣੀ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਮੈਂ welcome ਕਰਦਾ ਸਰ।
ਮੰਤਰੀ ਸਾਹਿਬ, ਜਿੱਦਾਂ ਪਹਿਲਾਂ ਵੀ ਕਈ ਕੌਂਸਲਰ ਆਏ ਨੇ ਤੁਹਾਡੇ ਨਾਲ, ਇਹ ਵੀ ਖਬਰ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਕਈ ਤੁਹਾਡੇ ਸੰਪਰਕ 'ਚ ਨੇ ਜਿਹੜੇ ਆਮ ਆਦਮੀ ਪਾਰਟੀ 'ਚ ਆਉਣ ਲਈ ਉਤਾਵਲੇ ਨੇ, ਕਈ ਕਾਂਗਰਸੀ ਪਰਿਵਾਰ ਵੀ ਨੇ, ਕਈ ਕੌਂਸਲਰ ਵੀ ਨੇ ਜੀ।
ਦੇਖੋ, ਕਈ ਚੰਗੇ ਕੌਂਸਲਰ ਜਿਹੜੇ ਹੈ, ਜਿਹੜੇ ਖੰਨੇ ਦਾ ਭਲਾ ਸੋਚਦੇ ਨੇ, ਜਿਹੜੇ ਖੰਨੇ ਪ੍ਰਤੀ ਇਹ ਸੋਚਦੇ ਨੇ ਵੀ ਖੰਨੇ ਨੂੰ ਤਰੱਕੀ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿਸੇ ਵੀ ਏਰੀਏ ਦੀ ਤਰੱਕੀ ਹੈ ਜਿਹੜੀ, ਉਹ ਤਾਂ ਹੋ ਸਕਦੀ ਹੈ ਮੰਤਰੀ ਹੋਵੇ, ਐਮਐਲਏ ਹੋਵੇ, ਉਹ ਫੰਡ ਦੇ ਸਕਦਾ, ਉਹ ਕੋਈ ਅਫਸਰ ਕੰਮ ਨਹੀਂ ਕਰਦਾ ਉਹਨੂੰ ਕਹਿ ਸਕਦਾ, ਉਹਨੂੰ ਖਿੱਚ ਸਕਦਾ, ਉਹਦੇ ਤੇ ਕਾਰਵਾਈ ਕਰ ਸਕਦਾ। ਪਰ ਗਰਾਸ ਰੂਟ ਲੈਵਲ ਤੱਕ ਜਾ ਕੇ ਕੰਮ ਕਰਾਉਣਾ ਆਪਣੇ ਮੁਹੱਲਿਆਂ ਦਾ, ਇੱਕ ਸੀਵਰੇਜ ਤੋਂ ਲੈ ਕੇ ਲਾਈਟਾਂ ਤੋਂ ਲੈ ਕੇ ਇੱਕ ਸਫਾਈ ਦਾ ਲੈ ਕੇ ਜਾਂ ਹਰ ਇੱਕ ਚੀਜ਼ ਨੂੰ ਠੀਕ ਕਰਾਉਣਾ, ਉਹ ਮਿਊਨਸੀਪਲ ਕਾਉਂਸਲਰ ਦਾ ਕੰਮ ਹੁੰਦਾ। ਆਪਾਂ ਤਾਂ ਹੀ ਚੁਣਦੇ ਹਾਂ। ਜਿਹੜੇ ਮਿਊਨਸੀਪਲ ਕਾਉਂਸਲਰ ਇਹ ਆਪਣੇ ਏਰੀਏ ਨੂੰ ਪਿਆਰ ਕਰਦੇ ਨੇ, ਆਪਣੇ ਲੋਕਾਂ ਦੇ ਨਾਲ ਜੁੜੇ ਹੋਏ ਨੇ, 100% ਉਹ ਸਾਡੇ ਸੰਪਰਕ 'ਚ ਵੀ ਨੇ ਔਰ ਆਉਣ ਵਾਲੇ ਸਮੇਂ 'ਚ ਉਹ ਆਮ ਆਦਮੀ ਪਾਰਟੀ ਜੁਆਇਨ ਵੀ ਕਰਨਗੇ। ਉਰੋਂ ਸਫਾਇਆ ਹੋਊਗਾ ਕਾਂਗਰਸ ਦਾ। ਪਹਿਲਾਂ ਜਿਹੜੀ ਪੰਚਾਇਤੀ ਇਲੈਕਸ਼ਨ ਸੀ ਉਹਦੇ ਤੋਂ ਟੋਟਲ ਸਫਾਇਆ ਹੋ ਗਿਆ ਇਹਨਾਂ ਦਾ, ਕਲੀਨ ਸਵੀਪ ਕਰਤੀ ਆਮ ਆਦਮੀ ਪਾਰਟੀ ਨੇ ਕਾਂਗਰਸ ਦੀ ਉਰੋਂ। ਤੇ ਉਸ ਤੋਂ ਬਾਅਦ ਚੋਂ ਫਿਰ ਉਹ ਇੱਕ ਮੈਨੇਜਮੈਂਟ ਦੀ ਇਲੈਕਸ਼ਨ ਸੀਗੀ, ਉਹਦੇ ਚੋਂ ਵੀ ਹਾਰੀ ਬੁਰੀ ਤਰ੍ਹਾਂ ਨਾਲ ਕਾਂਗਰਸ। ਇੱਕ ਉਰੇ ਕਾਲਜ ਦੀ ਇਲੈਕਸ਼ਨ ਹੋਈ ਸੀ, ਹੁਣ ਉਹਦੇ ਚੋਂ ਵੀ ਬੁਰੀ ਤਰ੍ਹਾਂ ਨਾਲ ਹਾਰੀ ਕਾਂਗਰਸ। ਹੁਣ ਇਹਨਾਂ ਦਾ ਜਿਹੜਾ ਸਫਾਇਆ ਉਹ ਨਗਰ ਕੌਂਸਲ ਚੋਂ ਹੋਣ ਨੂੰ ਬਿਲਕੁਲ ਤਿਆਰ ਪਿਆ। ਔਰ ਮੈਂ ਅੱਜ ਹੀ ਤੁਹਾਨੂੰ ਦੱਸ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ 6-7 ਮਹੀਨੇ ਬਾਅਦ ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਹੋਣਗੀਆਂ, ਉਹਦੇ ਚੋਂ ਕਾਂਗਰਸ ਪਾਰਟੀ ਦਾ ਸਦਾ ਲਈ ਸਫਾਇਆ ਹੋ ਜੂ। ਔਰ ਜਿਹੜਾ Khanna ਹੈ, ਬਹੁਤ ਮੁਸ਼ਕਿਲ ਦੇ ਨਾਲ Khanna ਜਿਹੜਾ ਉਹ ਆਜ਼ਾਦ ਫਿਜ਼ਾ 'ਚ ਸਾਹ ਲਊਗਾ, ਆਜ਼ਾਦੀ 'ਚ ਸਾਹ ਲਊਗਾ। ਇਹਨਾਂ ਦਾ ਜਿਹੜਾ ਇਹ ਵਰਕ ਕਲਚਰ ਜਿਹੜਾ ਕਿ ਪਸੰਦ ਨਹੀਂ ਆ ਰਿਹਾ ਲੋਕਾਂ ਨੂੰ, ਜਿਹੜਾ ਹਰੇਕ ਕੰਮ 'ਚ ਅੜਿੱਕਾ ਪਾਉਣਾ, ਹਰੇਕ ਕੰਮ ਦੇ ਵਿੱਚ ਇਹਨਾਂ ਦੀਆਂ ਕਲਮਾਂ ਰੁਕਦੀਆਂ ਨੇ ਜਿਹੜੀਆਂ ਚੱਲ ਨਹੀਂ ਰਹੀਆਂ। ਔਰ ਸਿਆਸਤ ਦੀ ਭੇਟ ਜੋ ਇਹਨਾਂ ਨੇ ਖੰਨੇ ਨੂੰ ਚਾੜ੍ਹਿਆ, ਲੰਬੇ ਸਮੇਂ ਤੋਂ ਚਾੜ੍ਹਦੇ ਆ, ਕਿਤੇ ਅੱਜ ਦੇ ਕਿੰਨੀ ਵਾਰ ਇਹਨਾਂ ਦੀਆਂ ਕਮੇਟੀਆਂ ਬਣ ਲਈਆਂ, ਕਿਤੇ ਇੱਕ ਵਾਰ 7-7 5-5 7-7 ਵਾਰ ਕਮੇਟੀਆਂ ਬਣਾ ਲਈਆਂ, ਅਕਾਲੀਆਂ ਦੀਆਂ ਬਣ ਲਈਆਂ, ਉਰੇ ਭਾਜਪਾ ਦੇ ਨਾਲ ਗੱਠਜੋੜ ਵਾਲੀਆਂ ਬਣ ਲਈਆਂ, ਕੱਖ ਨਹੀਂ ਖੰਨੇ ਦਾ ਇਹਨਾਂ ਨੇ ਕੀਤਾ ਕੱਖ ਵੀ। ਸੋ ਛੱਜ ਤਾਂ ਬੋਲੇ ਛਾਲਣੀ ਕਿਵੇਂ ਬੋਲੇ, ਗੱਲ ਤਾਂ ਇਹ ਹੈ। ਤੁਸੀਂ ਇੱਕ ਮੌਕਾ ਜਦੋਂ ਹੁਣ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ, ਆਮ ਆਦਮੀ ਪਾਰਟੀ ਦੀ ਜਦੋਂ ਕਮੇਟੀ ਬਣੂਗੀ, ਤੁਹਾਨੂੰ ਉਦੋਂ ਬਾਅਦ ਚੋਂ ਖੰਨੇ ਦੀ ਡਿਵਲਪਮੈਂਟ ਹੈ, ਜਿਹੜੇ ਡਿਵਲਪਮੈਂਟ ਦੇ ਕਾਰਜ ਨੇ ਉਹ ਤੁਹਾਨੂੰ ਖੰਨੇ ਦਾ ਦਾਸ ਮੈਂ ਕਰਵਾ ਕੇ ਦਿਖਾਊਂਗਾ। ਔਰ ਮੈਂ ਇੱਕ ਵਾਰ ਤੋਂ ਫੇਰ ਸਿਫਤੀ ਪਰਿਵਾਰ ਦਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨ ਤੇ ਸਵਾਗਤ ਕਰਦਾ।
ਗੱਲ ਪਤਾ ਕੀ ਆ ਜੀ, ਪਿਛਲੇ 3.5 ਸਾਲ ਤੋਂ ਜੋ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, Khanna ਦੇ ਵਿੱਚ ਸਾਡੇ ਕੈਬਨਿਟ ਮੰਤਰੀ ਸਰਦਾਰ ਤਰੁਣਪ੍ਰੀਤ ਸਿੰਘ ਸੋਹਣ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਆ, ਉਹ ਬਹੁਤ ਕਾਬਲੇ ਤਾਰੀਫ ਆ। ਜੋ ਮੈਂ ਇਹਨਾਂ ਨੇ ਇੱਕ ਹੁਣ 10 ਲੱਖ ਦਾ ਉਹ ਬੀਮਾ ਆਮ ਬੰਦੇ ਨੂੰ ਦਿੱਤਾ, ਇੱਕ ਤਾਂ ਜੋ ਗਰੀਬ ਪਰਿਵਾਰ ਕੀ ਚਾਹੁੰਦਾ ਜੀ, ਇੱਕ ਤਾਂ ਸਿਹਤ ਸਹੂਲਤ ਚਾਹੀਦੀ ਆ, ਇੱਕ ਐਜੂਕੇਸ਼ਨ ਚਾਹੀਦੀ ਆ। ਇਹਨਾਂ ਦੋਨਾਂ ਚੀਜ਼ਾਂ ਤੇ ਮੇਨ ਫੋਕਸ ਆ ਸਰਕਾਰ ਦਾ। ਮੈਂ ਇਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਤੇ ਸੋਹਣ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ।
ਕਾਂਗਰਸ ਜਿਹੜੀ ਇਹ ਚੀਜ਼ਾਂ ਦੇਣ ਚ ਫੇਲ ਰਹੀ ਸੀ, ਤੁਸੀਂ ਮੰਨਦੇ ਹੋ?
ਬਿਲਕੁਲ,
ਤੇ ਜਿਹੜੇ ਕੋਟਲੀ ਨਾਲ ਵੀ ਤੁਹਾਡੀ ਬਹੁਤ ਨੇੜਤਾ ਰਹੀ ਇਸ ਪਰਿਵਾਰ ਦੀ, ਕੀ ਤੁਹਾਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਜਿਹੜੇ ਅੱਜ ਤੁਸੀਂ ਜਿਹੜੇ ਇੱਥੇ ਆਏ?
ਨਹੀਂ ਚਲੋ ਉਹ ਨਹੀਂ ਗੱਲ ਜੀ, ਉਹ ਵੀ ਬਹੁਤ ਮੇਰੇ ਅਜੀਜ਼ ਨੇ, ਬਹੁਤ ਬੜੇ ਭਾਈ ਸਾਹਿਬ ਨੇ ਮਾਨ ਸਤਿਕਾਰ ਦਿੱਤਾ ਉਹਨਾਂ ਨੇ, ਇਹ ਨਹੀਂ ਹੈ, ਪਰ ਜੋ ਸਹੁੰ ਸਾਹਿਬ ਜੋ ਕੰਮ ਕਰ ਰਹੇ ਨੇ, ਮੈਂ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ।
ਕਾਂਗਰਸ ਦੀ ਜਿਹੜੀ ਨਗਰ ਕੌਂਸਲ ਜਿਹੜੀ 4.5 ਸਾਲ ਤੋਂ ਕੰਮ ਕਰ ਰਹੀ ਹੈ, ਉਹਦੇ ਕੰਮ ਕਾਰ ਨੂੰ ਕਿਵੇਂ ਦੇਖਦੇ ਹੋ ਜੀ?
ਇਹ ਤਾਂ ਹੁਣ ਸਾਰੇ ਆਪਾਂ ਦੇਖਦੇ ਹੀ ਆ ਜੀ। ਮੈਂ ਇਹ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਇਹ ਤੁਸੀਂ ਵੀ ਉੱਥੇ ਹੀ ਰਹਿੰਦੇ ਹੋ, ਸ਼ਹਿਰ ਸਾਰਾ ਦੇਖਦਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਠੀਕ ਹੈ।